ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਨੇ ਚਮਕੌਰ ਸਾਹਿਬ ਨੂੰ ਛੱਡਣਾ ਤੇ ਖਾਲਸੇ ਨੂੰ ਗੁਰਿਆਈ ਬਖਸ਼ਣੀ। ਲੜਾਈ ਨਹੀਂ ਹੁੰਦੀ ਰੁਕੀ। ਵੈਰੀ ਦਲ ਅੱਗੇ ਵਧਦੇ ਹੀ ਆਏ। ਉਹਨਾਂ ਵਿੱਚ ਵਾਧਾ ਹੁੰਦਾ ਗਿਆ। ਦੂਸਰੇ ਪਾਸੇ ਸਿੰਘ ਸ਼ਹੀਦ ਹੁੰਦੇ ਗਏ। ਉਹਨਾਂ ਦੀ ਗਿਣਤੀ ਬਹੁਤ ਘੱਟ ਰਹੀ ਰਹਿ ਗਈ। ਉਹ ਸਿਰਫ਼ ਅੱਠ ਰਹਿ ਗਏ ਤੇ ਨੌਵੇਂ ਸਤਿਗੁਰੂ ਜੀ ਆਪ। ਸਤਿਗੁਰੂ ਜੀ ਮੋਰਚੇ ਵਿੱਚ ਬੈਠੇ ਤੀਰ ਛੱਡੀ ਜਾਂਦੇ ਸਨ। ਉਹਨਾਂ ਪਾਸ ਮਸਾਂ ਸੌ ਕੁ ਤੀਰ ਬਾਕੀ ਰਹਿ ਗਏ ਸਨ। ਸਤਿਗੁਰੂ ਸਮੇਤ ਨੌ ਸਿੰਘ, ਪਰ ਵੈਰੀ ਲੱਖਾਂ ਤੋਂ ਉੱਪਰ। ਤੋਪਾਂ, ਬੰਦੂਕਾਂ ਤੇ ਹੋਰ ਹਥਿਆਰ ਨਾ ਰਹੇ। ਐਸੀ ਹਾਲਤ ਵਿੱਚ ਜੰਗ ਲੜਨਾ ਅਸੰਭਵ ਸੀ। ਉੱਧਰੋਂ ਉੱਤੋਂ ਰਾਤ ਪੈ ਗਈ। ਰਾਤ ਵੀ ਮਹਾਂ ਭਿਆਨਕ, ਕਾਲੀ, ਕਾਲੀ ਦੇਵੀ ਦੀ ਭੈਣ, ਜਿਸ ਨਾਲੋਂ ਹਰ ਇੱਕ ਨੂੰ ਡਰ ਆਉਂਦਾ ਸੀ। ਇਸ ਸਮੇਂ ਨੂੰ ਅਨੁਭਵ ਕਰਕੇ ਸਿੰਘਾਂ ਨੇ ਇਕੱਠ ਕੀਤਾ। ਉਸ ਇਕੱਠ ਵਿੱਚ ਗੁਰਮਤਾ ਸੋਧਿਆ ਕਿ ਸਤਿਗੁਰੂ ਜੀ ਨੂੰ ਚਮਕੌਰ ਗੜ੍ਹੀ ਛੱਡ ਕੇ ਅੱਗੇ ਨਿਕਲ ਜਾਣਾ ਚਾਹੀਦਾ ਹੈ। ਹੁਣ ਦੁਸ਼ਮਣਾਂ ਕੋਲੋਂ ਬਚਣਾ ਔਖਾ ਹੈ। ਵੈਰੀ ਦੇ ਦਲਾਂ ਦੀ ਗਿਣਤੀ ਸਾਵਣ ਦੀਆਂ ਘਟਾ ਵਾਂਗ ਛਾ ਰਹੀ ਹੈ। ਅੱਠ ਨੌ ਪ੍ਰਾਨੀ ਕਿੰਨਾ ਕੁ ਚਿਰ ਯੁੱਧ ਕਰ ਸਕਦੇ ਹਨ? ਜੇ ਸਤਿਗੁਰੂ ਜੀ ਅਮਰ ਰਹੇ ਤਾਂ ਅਸਾਂ ਜਿਹੇ ਹੋਰ ਸਿੱਖ ਸਜਾ ਲੈਣਗੇ। ਇਉਂ ਵਿਚਾਰ ਕਰਕੇ ਸਾਰੇ ਸਿੰਘ ਗੁਰੂ ਜੀ ਪਾਸ ਆ ਪੁੱਜੇ। ਸਮਾਂ ਬਹੁਤ ਭਿਆਨਕ ਸੀ। ਲੜਾਈ ਹੋ ਰਹੀ ਸੀ। ਉਸ ਸਮੇਂ ਦੁਸ਼ਮਣਾਂ ਦੇ ਦਲ ਅੱਗੇ ਵਧ ਰਹੇ ਸਨ। ਫਿਰ ਵੀ ਭਾਈ ਸੰਤ ਸਿੰਘ ਜੀ ਨੇ ਦੋਵੇਂ ਹੱਥ ਜੋੜ ਕੇ ਅਰਜ਼ ਕੀਤੀ, ਮਹਾਰਾਜ, ਅਸਾਂ ਸਾਰਿਆਂ ਦੀ ਸਲਾਹ ਹੈ ਕਿ ਆਪ ਇਸ ਕੱਚੀ ਗੜ੍ਹੀ ਵਿੱਚੋਂ ਨਿਕਲ ਜਾਵੋ। ਦੁਸ਼ਮਣਾਂ ਦਾ ਜ਼ੋਰ ਵਧ ਗਿਆ ਹੈ। ਹੁਣ ਕੋਈ ਸੂਰਤ ਨਹੀਂ ਰਹੀ ਕਿ ਅਸੀਂ ਬਚ ਸਕੀਏ। ਅਸੀਂ ਮੋਰਚੇ ਕਾਇਮ ਰੱਖਦੇ ਹਾਂ, ਤੁਸੀਂ ਰਾਤ ਹਨੇਰੇ ਵਿੱਚ ਨਿਕਲ ਜਾਵੋ। ਸਿੰਘਾਂ ਦੇ ਬਚਨ ਸੁਣ ਕੇ ਗੁਰੂ ਜੀ ਮੁਸਕਰਾਏ ਤੇ ਕਹਿਣ ਲੱਗੇ, ਸਿੰਘੋ, ਤੁਸਾਂ ਨੂੰ ਇਹ ਹਾਲਾਤ ਵਿੱਚ ਛੱਡ ਕੇ ਗੁਰੂ ਗੋਬਿੰਦ ਸਿੰਘ ਨਹੀਂ ਜਾ ਸਕਦਾ। ਤੁਸਾਂ ਦੇ ਨਾਲ ਹੀ ਸ਼ਹੀਦ ਹੋਵਾਂਗੇ ਹੋਵੇਗਾ। ਉਹ ਦੇਖ, ਵੈਰੀ ਅੱਗੇ ਵਧ ਰਿਹਾ ਹੈ। ਉਸ ਦੇ ਰੋਕਣ ਦਾ ਯਤਨ ਕਰੋ। ਐਸ ਐਸੇ ਢਹਿੰਦੀਆਂ ਕਲਾਂ ਵਾਲੇ ਵਿਚਾਰ ਵਿੱਚ ਨਾ ਪਵੋ। ਜਾਓ ਆਪੋ ਆਪਣੇ ਮੋਰਚਿਆਂ ਵਿੱਚ।
ਸਤਿਗੁਰੂ ਜੀ, ਇਹ ਨਹੀਂ ਹੋ ਸਕਦਾ। ਆਪ ਦਾ ਬਚਨ ਹੈ ਕਿ ਸੰਗਤ ਗੁਰੂ ਨਾਲੋਂ ਵੱਡੀ ਹੈ। ਤੁਸੀਂ ਖਾਲਸੇ ਨੂੰ ਬਹੁਤ ਵਰ ਦਿੱਤੇ ਹਨ। ਪੰਜ ਤੋਂ ਵੱਧ ਸਿੰਘ ਸੰਗਤਾਂ ਜਾਂ ਪੰਥ ਖਾਲਸਾ ਦਾ ਰੂਪ ਬਣ ਜਾਂਦੇ ਹਨ। ਇਸ ਵਾਸਤੇ ਅਸੀਂ ਪੰਥ ਦੇ ਰੂਪ ਵਿੱਚ ਵੀ ਆਗਿਆ ਕਰਦੇ ਹਾਂ ਕਿ ਸਤਿਗੁਰੂ ਗੋਬਿੰਦ ਸਿੰਘ ਜੀ ਇਸ ਗੜ੍ਹੀ ਵਿੱਚੋਂ ਨਿਕਲ ਜਾਣ, ਕਿਉਂਕਿ ਜੇ ਗੁਰੂ ਜੀ ਅਮਰ ਰਹਿਣਗੇ ਤਾਂ ਜ਼ਰੂਰੀ ਹੋਰ ਸਿੰਘਾਂ ਦੀ ਸਾਜਨਾ ਕਰਕੇ ਪੰਥ ਨੂੰ ਵਧਾਉਣ ਵਿੱਚ ਸਹਾਈ ਹੋਣਗੇ। ਆਪ ਨੂੰ ਜਾਣਾ ਪਵੇਗਾ। ਨੀਤੀ ਤੋਂ ਕੰਮ ਲੈਣਾ ਮਾੜੀ ਗੱਲ ਨਹੀਂ ਹੈ, ਨਾ ਕਾਇਰਤਾ ਹੈ। ਭਾਈ ਸੰਤ ਸਿੰਘ ਜੀ ਦੇ ਐਸੇ ਬਚਨਾਂ ਨੂੰ ਸੁਣ ਕੇ ਸਭ ਮੁਸਕਰਾ ਪਏ। ਨਿਰਾਲੀ ਹੀ ਮੁਸਕਰਾਹਟ ਵਿੱਚ ਗੁਰੂ ਜੀ ਨੇ ਬਚਨ ਕੀਤਾ, ਅਸੀਂ ਐਸੇ ਹੀ ਵਿਚਾਰ ਸੁਣਨਾ ਚਾਹੁੰਦੇ ਸਾਂ। ਚਿੱਤ ਤਾਂ ਨਹੀਂ ਕਰਦਾ ਕਿ ਤੁਸਾਂ ਦਾ ਸਾਥ ਛੱਡ ਕੇ ਜਾਈਏ, ਪਰ ਭਾਣਾ ਅਕਾਲ ਪੁਰਖ ਦਾ, ਪੰਥ ਗੁਰੂ ਹੈ ਤੇ ਗੁਰੂ ਪੰਥ ਹੈ। ਅਸੀਂ ਅੱਜ ਗੁਰਿਆਈ ਪੰਥ ਨੂੰ ਬਖਸ਼ਦੇ ਹਾਂ, ਅੱਗੇ ਤੋਂ ਇੱਕ ਪੁਰਖੀ ਗੁਰੂ ਨਹੀਂ ਹੋਵੇਗਾ। ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਸੰਗਤ ਹੀ ਪੰਥ ਹੈ ਤੇ ਸੰਗਤ ਹੀ ਪੰਜਾਂ ਵਿੱਚ ਹੈ। ਹਰ ਕਾਰਜ ਪੰਜ ਪਿਆਰਿਆਂ ਦੇ ਗੁਰਮਤੇ ਨਾਲ ਕਰਨਾ ਹੋਵੇਗਾ। ਪੰਜਾਂ ਵਿੱਚ ਪਰਮੇਸ਼ਰ ਤੇ ਸਤਿਗੁਰੂ ਨਾਨਕ ਦੇਵ ਜੀ ਦੀ ਸ਼ਕਤੀ ਦਾ ਵਾਸਾ ਹੋਵੇਗਾ। ਪਰਚਾ ਗ੍ਰੰਥ ਦਾ, ਦੀਦਾਰ ਖਾਲਸੇ ਦਾ ਤੇ ਪੂਜਾ ਅਕਾਲ ਪੁਰਖ ਦੀ। ਬਸ ਇਹੋ ਇੱਛਾ ਹੈ ਤੇ ਸੇਵਾ, ਧਰਮ, ਕਿਰਤ ਤੇ ਪਿਆਰ ਇਹ ਉਪਾਸਨਾ ਹੈ। ਜਦੋਂ ਤੱਕ ਖਾਲਸਾ ਪੰਥ ਇਉਂ ਧਾਰਮਿਕ ਜੀਵਨ ਬਤੀਤ ਕਰੇਗਾ, ਓਨਾ ਚਿਰ ਉਹ ਚੜ੍ਹਦੀਆਂ ਕਲਾਂ ਵਿੱਚ ਰਹੇਗਾ। ਅਸੀਂ ਪੰਥ ਦੇ ਹੁਕਮ ਨੂੰ ਨਮਸਕਾਰ ਕਰਦੇ ਹਾਂ। ਅੱਜ ਇਸ ਸ਼ਹੀਦਾਂ ਦੀ ਗੜ੍ਹੀ ਨੂੰ ਤਿਆਗਦੇ ਹਾਂ, ਨਾਲ ਹੀ ਅੱਜ ਤੋਂ ਗੁਰੂ ਪਦਵੀ ਵੀ ਖਾਲਸੇ ਨੂੰ ਦੇ ਜਾਂਦੇ ਹਾਂ। ਭਾਈ ਦਇਆ ਸਿੰਘ: ਨਹੀਂ ਮਹਾਰਾਜ, ਗੁਰਿਆਈ ਅਜੇ ਆਪਣੇ ਕੋਲ ਰੱਖੋ, ਆਪ ਹੀ ਗੁਰੂ ਰਹੋ। ਖਾਲਸਾ ਫੇਰ ਵੀ ਆਪ ਦਾ ਸੇਵਕ ਤੇ ਸਪੁੱਤਰ ਹੈ, ਸੇਵਾ ਕਰੀ ਜਾਵੇਗਾ। ਆਪ ਇੱਥੋਂ ਜਾਓ, ਅਕਾਲ ਪੁਰਖ ਸਹਾਇਤਾ ਕਰੇਗਾ। ਸਤਿਗੁਰੂ ਜੀ, ਭਾਈ ਦਇਆ ਸਿੰਘ ਜੀ 'ਤੇ ਭਾਣਾ ਵਰਤ ਰਿਹਾ ਹੈ। ਸਭ ਅਕਾਲ ਪੁਰਖ ਦੀ ਇੱਛਾ ਨਾਲ ਹੀ ਵਰਤ ਰਿਹਾ ਹੈ। ਜੋ ਅਸੀਂ ਆਖਦੇ ਜਾਂ ਕਰਦੇ ਹਾਂ, ਉਸ ਨੂੰ ਤੁਸੀਂ ਮੰਨੋ। ਜਦ ਅਸੀਂ ਤੁਰਕਾਂ ਦੇ ਬਚਨਾਂ ਨੂੰ ਪ੍ਰਵਾਨ ਕਰਦੇ ਹਾਂ। ਹੁਣ ਕੁਝ ਸਮਾਂ ਤੀਰਾਂ ਦੀ ਵਰਖਾ ਕਰੋ ਤਾਂ ਕਿ ਦੁਸ਼ਮਣ ਦੂਰ ਹਟ ਜਾਵੇ ਤੇ ਮੁੜ ਬਾਕੀ ਵਿਚਾਰਾਂ ਕੀਤੀਆਂ ਜਾਣਗੀਆਂ।
ਸਤਿਗੁਰੂ ਨੇ ਪੰਥ ਦਾ ਹੁਕਮ ਮੰਨਿਆ ਤੇ ਪੰਥ ਨੇ ਗੁਰੂ ਜੀ ਦਾ। ਕੁਝ ਚਿਰ ਤੀਰਾਂ ਤੇ ਗੋਲੀਆਂ ਦੀ ਵਰਖਾ ਹੁੰਦੀ ਰਹੀ। ਜਦੋਂ ਦੇਖਿਆ ਕਿ ਦੁਸ਼ਮਣ ਦੂਰ ਹਟ ਗਿਆ ਹੈ, ਤਦੋਂ ਸਤਿਗੁਰੂ ਮੋਰਚੇ ਵਿੱਚੋਂ ਉੱਠੇ। ਇੱਕ ਵਾਰ ਚਾਰ ਚੁਫੇਰੇ ਦੇ ਅਸਮਾਨ ਵੱਲ ਹਨੇਰੇ ਵਿੱਚ ਹੀ ਤੱਕਿਆ। ਉਹ ਤੱਕਣੀ ਦੇ ਭੇਤ ਦਾ ਕਿਸੇ ਨੂੰ ਪਤਾ ਨਹੀਂ ਸੀ। ਉਸ ਦੇ ਪਿੱਛੋਂ ਸਾਹਿਬਾਂ ਨੇ ਸੀਸ ਤੋਂ ਕਲਗੀ ਉਤਾਰੀ ਤੇ ਸੁਨਹਿਰੀ ਚੋਗਾ ਚੋਗਾ ਚੋਲਾ ਉਤਾਰਿਆ। ਆਪਣੇ ਹੱਥੀਂ ਭਾਈ ਸੰਤ ਸਿੰਘ ਜੀ ਦੇ ਸੀਸ ਉੱਤੇ ਬੰਨ੍ਹੀ ਉਹਨਾਂ ਨੂੰ ਦੋ ਚੋ ਚੋਲਾ ਪਵਾ ਦਿੱਤਾ ਤੇ ਆਪਣੇ ਤੀਰ ਉਹਨਾਂ ਦੇ ਹਵਾਲੇ ਕਰ ਦਿੱਤੇ, ਕਿਉਂਕਿ ਉਹਨਾਂ ਦਾ ਹੁਲੀਆ, ਰੂਪ ਤੇ ਕੱਦ ਸਤਿਗੁਰੂ ਜੀ ਦੇ ਹੁਲੀਏ ਨਾਲ ਮਿਲਦਾ ਜੁਲਦਾ ਸੀ। ਉਸ ਦੇ ਪਿੱਛੇ ਪੰਜ ਪਿਆਰਿਆਂ ਨੂੰ ਬਿਠਾ ਕੇ ਸਾਹਿਬਾਂ ਨੇ ਆਪ ਪਰਕਰਮਾ ਲਈਆਂ ਤੇ ਗੁਰਿਆਈ ਪੰਥ ਨੂੰ ਬਖਸ਼ਿਸ਼ ਕੇ ਗੁਰੂ ਪੰਥ ਦਾ ਵਰ ਦੇ ਦਿੱਤਾ। ਜਦੋਂ ਸਾਰੀ ਮਰਯਾਦਾ ਪੂਰੀ ਹੋ ਗਈ ਤਾਂ ਸਾਹਿਬਾਂ ਨੇ ਅਕਾਲ ਪੁਰਖ ਅੱਗੇ ਅਰਦਾਸ ਕੀਤੀ। ਅਰਦਾਸ ਕਰਨ ਪਿੱਛੋਂ ਭਾਈ ਸੰਤ ਸਿੰਘ ਜੀ ਨੂੰ ਸੰਬੋਧਨ ਕਰਕੇ ਬਚਨ ਕੀਤਾ, ਤੁਸੀਂ ਇੱਥੇ ਬੈਠੇ ਦੁਸ਼ਮਣਾਂ ਵੱਲ ਤੀਰ ਚਲਾਈ ਜਾਵੋ। ਜਦੋਂ ਦੁਸ਼ਮਣ ਆਵੇ ਤਾਂ ਸ਼ਹੀਦ ਬੇਸ਼ੱਕ ਹੋ ਜਾਣਾ ਸ਼ਹੀਦ ਬੇਸ਼ੱਕ ਹੋ ਜਾਣਾ, ਪਰ ਜਿਉਂਦੇ ਜੀਅ ਦੁਸ਼ਮਣ ਦੇ ਹੱਥ ਨਾ ਆਉਣਾ, ਨਾ ਕੁਝ ਬੋਲਣਾ ਤੇ ਨਾ ਕੁਝ ਸੁਣਨਾ। ਸਿਰਫ ਤਿੰਨ ਸਿੰਘ ਅਸਾਂ ਨਾਲ ਚੱਲਣ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ। ਭਾਈ ਜੀਵਨ ਸਿੰਘ ਮਜ਼ਹਬੀ ਤੇ ਕਾਠਾ ਸਿੰਘ ਜੀ ਰਵਿਦਾਸੀਏ ਦੋਵੇਂ ਨਗਾਰੇ ਨੂੰ ਵਜਾਈ ਜਾਣ ਤੇ ਠਾਹ ਠੂਹ ਹੁੰਦੀ ਰਹੇ। ਅਸੀਂ ਹਨੇਰੇ ਵਿੱਚ ਜਾਂਦੇ ਹਾਂ। ਤੁਸਾਂ ਸਾਰਿਆਂ ਨੇ ਸ਼ਹੀਦ ਹੋਣਾ ਹੈ। ਤੁਸਾਂ ਦਾ ਵਾਸਾ ਬੈਕੁੰਠ ਵਿੱਚ ਹੋਵੇਗਾ। ਇਉਂ ਬਚਨ ਕਰਕੇ ਗੁਰੂ ਜੀ ਗੜ੍ਹੀ ਛੱਡਣ ਵਾਸਤੇ ਤਿਆਰ ਹੋਏ। ਆਪ ਦੇ ਨਾਲ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਵੀ ਤਿਆਰ ਹੋਏ, ਜਿਵੇਂ ਕਿ ਪਹਿਲਾਂ ਬਚਨ ਕੀਤਾ ਗਿਆ ਸੀ। ਤਿੰਨੇ ਹੀ ਸਿੰਘਾਂ ਦੇ ਪਾਸ ਸ਼ਸਤਰ ਸਨ। ਕਲਗੀਆਂ ਵਾਲਾ ਪਿਤਾ, ਜੋ ਕਦੀ ਹਜ਼ਾਰਾਂ ਦੀ ਗਿਣਤੀ ਵਾਲੇ ਲਸ਼ਕਰ ਦੇ ਨਾਲ ਕਿਲ੍ਹਿਆਂ ਤੇ ਰਾਜ ਭਵਨਾਂ ਵਿੱਚੋਂ ਬਾਹਰ ਜਾਇਆ ਕਰਦੇ ਸਨ, ਅੱਜ ਚਮਕੌਰ ਦੀ ਗੜ੍ਹੀ ਵਿੱਚੋਂ ਸਿਰਫ ਤਿੰਨ ਸਾਥੀਆਂ ਦੇ ਨਾਲ ਬਾਹਰ ਨਿਕਲੇ। ਘੋੜਾ ਕੋਲ ਨਹੀਂ, ਨਾ ਕਲਗੀ ਤੇ ਨਾ ਸ਼ਸਤਰ। ਅਰ ਅੱਜ ਅੱਗੋਂ ਰਾਤ ਵੀ ਮਹਾਂ ਭਿਆਨਕ ਕਾਲੀ ਸੀ। ਸਾਹਿਬਾਂ ਦੇ ਦਿਲ 'ਤੇ ਨਾ ਦੁਸ਼ਮਣਾਂ ਦਾ ਭੈ ਸੀ, ਨਾ ਵਿਛੋੜ ਵਿਛੜੇ ਪਰਿਵਾਰ ਦੀ ਚਿੰਤਾ। ਚਿਹਰੇ ਪਰ ਮੁਸਕਰਾਹਟ।
ਮੁਸਕਰਾਹਟ ਆਪਣੇ ਹਿਰਦੇ ਵਿੱਚ ਅਕਾਲ ਪੁਰਖ ਦੀ ਯਾਦ ਸੀ। ਆਪ ਜਿਸ ਵੇਲੇ ਗੜ੍ਹੀ ਤੋਂ ਬਾਹਰ ਨਿਕਲੇ, ਉਸੇ ਵੇਲੇ ਭਾਈ ਜੀਵਨ ਸਿੰਘ ਤੇ ਕਾਠਾ ਸਿੰਘ ਨੇ ਨਗਾਰੇ 'ਤੇ ਚੋਟਾਂ ਲਗਾ ਦਿੱਤੀਆਂ। ਨਗਾਰੇ ਦੀ ਚੋਟ ਦੇ ਨਾਲ ਹੀ ਸ਼ਬਦ ਆਏ, ਫੜ ਲਓ, ਹਿੰਦੂ ਦਾ ਪੀਰ, ਸਿੱਖ ਦਾ ਗੁਰੂ ਅਤੇ ਬਾਦਸ਼ਾਹ ਦਾ ਬਾਗੀ ਨੱਸਿਆ ਜਾ ਰਿਹਾ ਹੈ ਜੇ। ਇਹ ਆਵਾਜ਼ ਇੱਕ ਤੋਂ ਕਈ ਰੂਪ ਹੋ ਕੇ ਪ੍ਰਗਟ ਹੋਈ। ਅਤੇ ਇਸ ਆਵਾਜ਼ ਨਾਲ ਹਨੇਰੇ ਦੇ ਵਿੱਚ ਸਾਰਾ ਮੈਦਾਨ ਜੰਗ ਜੰਗ ਗੂੰਜ ਉੱਠਿਆ। ਸਤਿਗੁਰੂ ਜੀ ਦੱਖਣ ਦਿਸ਼ਾ ਵੱਲ ਨਿਰਭੈਤਾ ਨਾਲ ਵਧੀ ਗਏ ਅਤੇ ਦੁਸ਼ਮਣ ਫੇਰ ਲਓ ਉਹ ਜਾਂਦਾ ਹੈ, ਆ ਗਿਆ ਆਖ ਕੇ ਆਪੋ ਵਿੱਚ ਦੀ ਹੀ ਆਖ ਕੇ ਮਰਨ ਲੱਗੇ। ਕਈਆਂ ਮੁਸਲਮਾਨਾਂ ਨੇ ਆਪਣੇ ਸਾਥੀਆਂ ਨੂੰ ਸਿੱਖ ਸਮਝ ਕੇ ਮਾਰ ਦਿੱਤਾ। ਅਕਾਲ ਪੁਰਖ ਨੇ ਐਸਾ ਭਾਣਾ ਵਰਤਾਇਆ ਕਿ ਤੁਰਕਾਂ ਦੀ ਮੱਤ ਮਾਰੀ ਗਈ। ਉਹ ਪਾਗਲਾਂ ਵਾਂਗ ਆਪੋ ਵਿੱਚ ਹੀ ਲੜਨ ਲੱਗ ਲੱਗੇ। ਜਗਦੀਆਂ ਮਸ਼ਾਲਾਂ ਆਪਣੇ ਆਪ ਬੁਝ ਗਈਆਂ। ਸੁੱਕੇ ਅੰਬਰ ਹੀ ਕਾਲੀ ਬੋਲੀ ਹਨੇਰੀ ਆਈ। ਉਸ ਹਨੇਰੀ ਦੇ ਨਾਲ ਤੁਰਕਾਂ ਦੇ ਤੰਬੂ ਪੁੱਟੇ ਗਏ ਅਤੇ ਸਤਿਗੁਰੂ ਜੀ ਦੇ ਨੇੜੇ ਕੋਈ ਤੁਰਕ ਨਾ ਆਇਆ। ਸਤਿਗੁਰੂ ਜੀ ਦੁਸ਼ਮਣਾਂ ਦੀਆਂ ਸਫ਼ਾਂ ਚੀਰਦੇ ਹੋਏ ਮੈਦਾਨੇ ਜੰਗ ਤੋਂ ਬਾਹਰ ਹੋ ਗਏ। ਦੂਸਰੇ ਪਾਸੇ ਮੁਸਲਮਾਨਾਂ ਦਾ ਇੱਕ ਟੋਲਾ ਚਮਕੌਰ ਦੀ ਗੜ੍ਹੀ ਵੱਲ ਵਧਿਆ ਅਤੇ ਮਸ਼ਾਲਾਂ ਬਾਲ ਕੇ ਮੱਲੋ-ਮੱਲੀ ਗੜ੍ਹੀ 'ਤੇ ਚੜ੍ਹ ਗਿਆ। ਦੁਸ਼ਮਣਾਂ ਦਾ ਖ਼ਿਆਲ ਸੀ ਕਿ ਹਿੰਦ ਦਾ ਪੀਰ ਗੜ੍ਹੀ ਵਿੱਚ ਹੀ ਹੋਵੇਗਾ, ਪਰ ਉੱਥੇ ਸਿਰਫ਼ ਪੰਜ ਸਿੱਖ ਸਨ। ਤੁਰਕਾਂ ਨੇ ਭਾਈ ਸੰਤ ਸਿੰਘ ਜੀ ਨੂੰ ਗੁਰੂ ਸਮਝ ਕੇ ਉਸ ਦਾ ਸਿਰ ਕੱਟ ਲਿਆ ਤੇ ਬਾਕੀ ਦੇ ਸਿੰਘ ਸ਼ਹੀਦ ਹੋ ਗਏ। ਤੁਰਕ ਭਾਈ ਸੰਤ ਸਿੰਘ ਜੀ ਦਾ ਸੀਸ ਲੈ ਕੇ ਜ਼ਬਰਦਸਤ ਖਾਂ ਕੋਲ ਗਏ ਅਤੇ ਖੁਸ਼ੀ ਦੇ ਨਾਅਰੇ ਲਾਏ ਕਿ ਹਿੰਦ ਦੇ ਪੀਰ ਦਾ ਸੀਸ ਉਹਨਾਂ ਦੇ ਦੇ ਕਬਜ਼ੇ ਵਿੱਚ ਆ ਗਿਆ ਹੈ ਅਤੇ ਉਹ ਬਾਦਸ਼ਾਹ ਪਾਸੋਂ ਇਨਾਮ ਪ੍ਰਾਪਤ ਕਰਨਗੇ। ਪਰ ਜਦੋਂ ਸਵੇਰ ਵਜ਼ੀਰ ਖਾਂ ਸਰਹੰਦ ਨੇ ਉਸ ਸੀਸ ਨੂੰ ਵੇਖਿਆ ਤਾਂ ਸਾਰੇ ਤੁਰਕਾਂ ਨੂੰ ਨਿਰਾਸ਼ਤਾ ਹੋਈ, ਕਿਉਂਕਿ ਉਸ ਨੇ ਕਿਹਾ ਸੀ ਕਿ ਇਹ ਸਿਰ ਹਿੰਦ ਦੇ ਪੀਰ ਗੁਰੂ ਗੋਬਿੰਦ ਸਿੰਘ ਜੀ ਦਾ ਨਹੀਂ ਅਤੇ ਰਾਤ ਦੇ ਹਨੇਰੇ ਵਿੱਚ ਹਿੰਦ ਦਾ ਪੀਰ ਆਪਣੀ ਚਲਾਕੀ ਨਾਲ ਮੈਦਾਨੀ ਜੰਗ ਵਿੱਚੋਂ ਨਿਕਲ ਗਿਆ ਹੈ। ਇਸ ਵਾਸਤੇ ਚਾਰ ਚੁਫੇਰੇ ਫੌਜਾਂ ਭੇਜ ਕੇ ਪਿੱਛਾ ਕਰੋ। ਇੱਥੋਂ ਸਮਾਪਤ ਕਰਦੇ ਹਾਂ, ਅੱਗੇ ਗਾਂਹ ਸ਼ੁਰੂ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।